ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਜੀ, ਆਪ ਸਾਡੇ ਪਿੰਡ 'ਚ ਪਹੁੰਚੇ ਹੋ, ਪੱਤਰਕਾਰ ਸਾਹਿਬਾਨ Saadi Aawaz ਦੇ ਚੈਨਲ ਦਾ, ਔਰ ਬਹੁਤ ਹੀ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਪਾਰ ਬਖਸ਼ਿਸ਼ ਸਮੂਹ ਨਗਰ 'ਤੇ ਹੋ ਰਹੀ ਹੈ। ਸਮੂਹ ਨਗਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਸਾਲ ਪ੍ਰੋਗਰਾਮ ਕਰਦਾ ਹੈ। ਸ੍ਰੀ ਗੁਰੂ ਰਵਿਦਾਸ ਸਭਾ ਜਿਹੜੀ ਪ੍ਰਬੰਧਕ ਕਮੇਟੀ ਹੈ, ਉਹ ਸੰਗਤਾਂ ਦਾ ਸਹਿਯੋਗ ਲੈ ਕੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰੋਗਰਾਮ ਕਰਦੇ ਆ ਰਹੇ ਆ। ਔਰ ਇਹ ਪ੍ਰੋਗਰਾਮ ਤਕਰੀਬਨ ਮੇਰਾ ਖਿਆਲ ਹੈ ਵੀ 25-30 ਸਾਲ ਹੋ ਗਏ ਆ। ਸਾਰੇ ਪਿੰਡ ਦਾ ਬੜਾ ਸਹਿਯੋਗ ਆ। ਔਰ ਇਸ ਵਕਤ ਮੌਜੂਦਾ ਪੰਚਾਇਤ ਨਾਲ ਖੜ੍ਹੀ ਆ ਔਰ ਨਵੀਂ ਪੰਚਾਇਤ ਬਣੀ ਆ। ਸਤਿਗੁਰੂ ਜੀ ਅਪਾਰ ਬਖਸ਼ਿਸ਼ ਹੋਈ ਆ ਨਵੀਂ ਪੰਚਾਇਤ। ਅਸੀਂ ਸਤਿਗੁਰ ਤੋਂ ਆਸ਼ੀਰਵਾਦ ਲੈ ਰਹੇ ਹਾਂ ਕਿ ਸਾਨੂੰ ਸੁਮੱਤ ਬਖਸ਼, ਸਿਰ 'ਤੇ ਮਿਹਰ ਭਰਿਆ ਹੱਥ ਰੱਖ, ਤਾਂ ਕਿ ਅਸੀਂ ਪਿੰਡ ਦੇ ਚੰਗੇ ਕਾਰਜ ਕਰ ਸਕੀਏ, ਸੰਗਤ ਦੇ ਨਾਲ ਮਿਲ ਕੇ ਚੱਲ ਸਕੀਏ। ਸੋ ਮੇਨ ਗੱਲ ਇਹ ਆ ਵੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਗੁਰਬਾਣੀ ਦੇ ਵਿੱਚ ਉਚਾਰਿਆ ਹੈ, ਐਸਾ ਚਾਉ ਰਾਜ ਮਹਿ ਜਹਾਂ ਮਿਲੈ ਸਭਨ ਕੋ ਅੰਨ, ਅਮੀਰ ਗਰੀਬ ਸਭ ਸਮ ਵਸੈ, ਰਵਿਦਾਸ ਰਹੇ ਪ੍ਰਸੰਨ। ਸਤਿਗੁਰੂ ਜੀ ਦਾ ਫਰਮਾਨ ਹੈ ਕਿ ਸਾਰੇ ਹੀ ਸੰਗਤ ਜਿਹੜੀ ਹੈ ਉਹ ਰਲ ਮਿਲ ਕੇ ਰਹੇ, ਔਰ ਉਹਨਾਂ ਨੇ ਏਕਤਾ ਦਾ ਸਾਨੂੰ ਸੁਨੇਹਾ ਦਿੱਤਾ ਹੈ। ਏਕਤਾ ਦੇ ਵਿੱਚ ਹੀ ਬਲ ਹੈ, ਏਕਤਾ ਦੇ ਨਾਲ ਹੀ ਜਿੰਨਾ ਵੀ ਸੰਸਾਰ ਹੈ ਜੇਕਰ ਚੱਲੇ ਤਾਂ ਸਤਿਗੁਰੂ ਜੀ ਦੇ ਫਰਮਾਨ 'ਤੇ ਚੱਲੇ ਤਾਂ ਏਕਤਾ ਦੇ ਵਿੱਚ ਰਹਿ ਕੇ ਬੁਲੰਦੀਆਂ ਨੂੰ ਛੂਹਿਆ ਜਾ ਸਕਦਾ ਹੈ। ਸੋ ਸਤਿਗੁਰ ਦੇ ਉਸ ਰਸਤੇ 'ਤੇ ਚੱਲਦੇ ਹੋਏ ਇਹ ਨਗਰ ਸੂਰਜਗੜ੍ਹ ਹਮੇਸ਼ਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਪ੍ਰੋਗਰਾਮ ਹੈ ਹਰ ਸਾਲ ਬੜੀ ਧੂਮ-ਧਾਮ ਨਾਲ ਮਨਾਉਂਦਾ ਹੈ। ਪ੍ਰਭਾਤ ਫੇਰੀਆਂ ਕੱਢੀਆਂ ਜਾਂਦੀਆਂ ਹਨ। ਪ੍ਰਭਾਤ ਫੇਰੀ ਵਿੱਚ ਸਾਰੇ ਨਗਰ ਦੇ ਵਿੱਚ ਲੰਗਰ ਚੱਲਦੇ ਆ, ਸਵਾਗਤ ਹੁੰਦਾ ਹੈ। ਔਰ ਹਰ ਤੀਸਰੇ ਦਿਨ ਅਖੰਡ ਪਾਠ ਤੋਂ ਬਾਅਦ ਲੰਗਰ ਚੱਲਦਾ। ਲੰਗਰ ਚਲਾਉਣ ਤੋਂ ਬਾਅਦ ਇਸ ਪਿੰਡ ਦੇ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਨਗਰ ਕੀਰਤਨ ਹੁੰਦਾ। ਔਰ ਨਗਰ ਕੀਰਤਨ ਦੇ ਵਿੱਚ ਸਾਰੇ ਪਿੰਡ ਵਾਸੀ, ਸਾਰੇ ਨਗਰ ਨਿਵਾਸੀ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ ਔਰ ਸਵਾਗਤ ਕਰਦੇ ਆ। ਸੰਗਤ ਗੁਰੂ ਦਾ ਬਹੁਤ ਸਤਿਕਾਰ ਕਰਦੀ ਹੈ। ਮੇਰੇ ਪਿੰਡ ਦਾ ਬਹੁਤ ਸਨੇਹ ਹੈ ਔਰ ਇੱਕ ਬਹੁਤ ਵੱਡੀ ਗੱਲ ਹੈ ਕਿ ਸਾਡੇ ਪਿੰਡ ਦੇ ਵਿੱਚ ਨਗਰ ਕੀਰਤਨ ਜਿਹੜੇ ਹੁੰਦੇ ਆ, ਉਹ ਦੋ ਹੁੰਦੇ ਆ। ਇੱਕ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ, ਇੱਕ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ। ਔਰ ਪਿੰਡ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਹੀ ਸਹਿਯੋਗ ਕਰਦੀ ਹੈ। ਸਾਂਝੀਵਾਲਤਾ ਦੇ ਸੁਨੇਹੇ ਨੂੰ ਲੈ ਕੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਪ੍ਰੋਗਰਾਮ ਹੁੰਦੇ ਆ ਜੀ। ਸੋ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਐਤਕੀ ਵੀ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੈ, ਤਾਂ ਉਸ ਦੇ ਵਿੱਚ ਸਾਰਾ ਨਗਰ ਸਹਿਯੋਗ ਕਰ ਰਿਹਾ ਜੀ। ਮੈਂ ਧੰਨਵਾਦ ਕਰਦਾ ਸਾਰੇ ਨਗਰ ਨਿਵਾਸੀਆਂ ਦਾ, ਜਿਹੜੇ ਪਾਰਟੀਬਾਜ਼ੀ, ਜਾਤ ਪਾਤ ਔਰ ਧਰਮ ਤੋਂ ਉੱਪਰ ਉੱਠ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸੰਗਤ ਦੇ ਵਿੱਚ ਸ਼ਾਮਲ ਹੁੰਦੇ ਆ ਔਰ ਸਾਰਾ ਪਿੰਡ ਮਿਲ ਜੁਲ ਕੇ ਬਹੁਤ ਵਧੀਆ ਉਪਰਾਲਾ ਕਰਦਾ ਹੈ, ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦਾ ਹੈ। ਸੋ ਇੰਨਾ ਜਿਹੜਾ ਖੁਸ਼ੀਆਂ ਭਰਾ ਮਾਹੌਲ ਹੈ, ਇਹ ਬਹੁਤ ਹੀ ਮਤਲਬ ਪਿੰਡ ਵਾਸਤੇ ਇੱਕ ਮਾਣ ਸਤਿਕਾਰ ਵਾਲਾ ਗੱਲ ਬਣ ਜਾਂਦੀ ਹੈ, ਮਾਣ ਸਤਿਕਾਰ ਵਾਲੀ ਗੱਲ ਬਣ ਜਾਂਦੀ ਹੈ, ਕਿਉਂਕਿ ਜਿੱਥੇ ਏਕਤਾ ਹੈ ਉੱਥੇ ਬਲ ਹੈ, ਜਿੱਥੇ ਬਲ ਹੈ ਤਾਂ ਸਤਿਗੁਰ ਦੀ ਅਪਾਰ ਬਖਸ਼ਿਸ਼ਾਂ ਹੁੰਦੀਆਂ ਹੀ ਰਹਿੰਦੀਆਂ ਹਨ ਜੀ। ਸੋ ਇੰਨੀ ਕੁ ਬੇਨਤੀਆਂ ਪ੍ਰਵਾਨ ਕਰਿਓ। ਸਾਰੇ ਨਗਰ ਨਿਵਾਸੀ, ਸਭ ਇਲਾਕਾ ਨਿਵਾਸੀ, ਸਾਰੇ ਸੰਸਾਰ ਨੂੰ, ਸਾਰੇ ਪੰਜਾਬ ਨੂੰ, ਸਾਰਿਆਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਆਸ਼ੀਰਵਾਦ ਰੱਖਿਓ ਤਾਂ ਕਿ ਇਸੇ ਤਰ੍ਹਾਂ ਗੁਰੂ ਦਾ ਜਿਹੜਾ ਸੰਮੇਲਨ ਹੈ, ਜਿਹੜਾ ਪ੍ਰਕਾਸ਼ ਦਿਹਾੜਾ ਹੈ, ਇਸੇ ਤਰ੍ਹਾਂ ਨਗਰ ਮਨਾਉਂਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।